ਮੰਗਾਂ ਨਹੀਂ ਮੰਨਦੇ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਜਿੰਦਾਬਾਦ, ਜਿੰਦਾਬਾਦ। ਐਨਐਚਐਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਆਮ ਆਦਮੀ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇਬਾਜ਼ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇਬਾਜ਼ਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇਬਾਜ਼ੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲਾਰੇਬਾਜ਼ੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਸਾਡਾ ਏਕਾ ਜਿੰਦਾਬਾਦ।
ਅੱਜ ਡਿਸਟ੍ਰਿਕਟ ਫਰੀਦਕੋਟ ਦੇ ਐਨਐਚਐਮ ਕਾਮਿਆਂ ਵੱਲੋਂ ਜਿਹੜਾ ਅ, ਧਰਨਾ ਲਗਾਇਆ ਗਿਆ ਹੈ, ਇਹ ਪੂਰੇ ਪੰਜਾਬ ਦੇ ਵਿੱਚ ਇੱਕ ਸੰਕੇਤਕ ਧਰਨਾ ਸੀ, Pen Down ਸਟ੍ਰਾਈਕ ਸੀ ਅੱਜ ਦੀ। ਸਰਕਾਰ ਜਿਹੜੀ ਅ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਅ, ਕੁੰਭਕਰਨੀ ਨੀਂਦ ਸੁੱਤੀ ਹੋਈ, ਉਹਨੂੰ ਜਗਾਉਣ ਵਾਸਤੇ। ਇਸ ਤੋਂ ਬਾਅਦ ਸਾਡਾ ਪੰਦਰਾਂ ਤਰੀਕ ਦਾ ਐਤਵਾਰ ਲੁਧਿਆਣੇ ਵਿਖੇ, ਜਿੱਥੇ ਬਾਈ ਇਲੈਕਸ਼ਨ ਹੋਣ ਜਾ ਰਿਹਾ ਆਮ ਆਦਮੀ ਪਾਰਟੀ ਦੇ, ਉੱਥੇ ਅਸੀਂ ਇੱਕ ਪੂਰੇ ਪੰਜਾਬ ਪੱਧਰੀ ਰੈਲੀ ਰੱਖੀ ਹੋਈ ਹੈ। ਉਸ ਰੈਲੀ ਦੇ ਵਿੱਚ ਸਰਕਾਰ ਦੀਆਂ ਜੋ ਵੀ ਗਲਤ ਨੀਤੀਆਂ ਹੈ, ਮੁਲਾਜ਼ਮਾਂ ਨੂੰ ਲੈ ਕੇ ਜੋ ਵੀ ਸ਼ੋਸ਼ਣ ਹੋ ਰਿਹਾ ਜਾਂ ਮੁਲਾਜ਼ਮਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ, ਜਿਨ੍ਹਾਂ ਨੂੰ ਵੀਹ ਵੀਹ ਬਾਈ ਬਾਈ ਸਾਲ ਹੋ ਗਏ ਕੰਟਰੈਕਟ ਤੇ ਨੌਕਰੀਆਂ ਕਰਦਿਆਂ ਨੂੰ, ਉਹ ਸਾਰਾ ਉੱਥੋਂ ਦੇ ਲੁਧਿਆਣੇ ਦੇ ਲੋਕਾਂ ਨੂੰ ਉਹਦੇ ਬਾਰੇ ਜਾਗਰੂਕ ਕੀਤਾ ਜਾਏਗਾ ਤੇ ਸਰਕਾਰ ਦਾ ਪੂਰਾ ਪਿੱਠ ਸਿਆਪਾ।
ਅਸੀਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਇੱਕ ਧਰਨਾ, ਰੋਸ ਪ੍ਰਦਰਸ਼ਨ ਵਜੋਂ ਇੱਕ ਧਰਨਾ ਲਗਾਇਆ ਸੀਗਾ, ਕਿਉਂਕਿ ਇਹ ਸਰਕਾਰ ਵੀ ਪਹਿਲਾਂ ਵਾਲੀਆਂ ਸਰਕਾਰਾਂ ਵਾਂਗੂ ਲਾਰੇਬਾਜ਼ੀ ਨਿਕਲੀ, ਕੋਈ ਬਹੁਤਾ ਵਤੀਰਾ ਕਰਮਚਾਰੀਆਂ ਪ੍ਰਤੀ ਇਹਦਾ ਵਧੀਆ ਨਹੀਂ ਹੈਗਾ। ਸਾਡੀਆਂ ਅੱਜ ਮੇਨ ਮੰਗਾਂ ਇੱਥੇ ਇਹ ਨੇ ਕਿ ਅਸੀਂ ਪਿਛਲੀਆਂ ਕਈ ਸਾਲਾਂ ਤੋਂ, ਪੰਦਰਾਂ ਵੀਹ ਸਾਲਾਂ ਤੋਂ ਨਿਗੂਣੀਆਂ ਤਨਖਾਹਾਂ ਤੇ ਆਪਦਾ ਗੁਜ਼ਾਰਾ ਕਰ ਰਹੇ ਹਾਂ, ਜਿੱਥੇ ਅਸੀਂ ਆਪਣੇ ਬੱਚਿਆਂ ਦਾ ਤਾਂ ਦੂਰ, ਆਪਦਾ ਗੁਜ਼ਾਰਾ ਕਰਨਾ ਵੀ ਸਾਨੂੰ ਬਹੁਤ ਮੁਸ਼ਕਿਲ ਹੋ ਰਿਹਾ ਹੈਗਾ। ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਅੱਗੇ ਇਹ ਅ, ਅੱਜ ਦਾ ਜੋ ਧਰਨਾ ਸੀਗਾ ਉਹ ਰੱਖਿਆ ਸੀ, ਪਰ ਜੇ ਸਰਕਾਰ ਸਾਡੀਆਂ ਇਹ ਅੱਗੇ ਵੀ ਮੰਗਾਂ ਨਹੀਂ ਮੰਨਦੀ ਤਾਂ ਅਸੀਂ ਪੰਦਰਾਂ ਤਰੀਕ ਨੂੰ ਲੁਧਿਆਣਾ ਵਿਖੇ ਜਿਮਨੀ ਚੋਣਾਂ ਤੋਂ ਪਹਿਲਾਂ ਆਪਣੀ ਰੈਲੀ ਕਰਾਂਗੇ, ਤਾਂ ਜੋ ਉੱਥੋਂ ਦੇ ਮੁਲਾਜ਼ਮਾਂ ਤੇ ਉੱਥੋਂ ਦੇ ਲੋਕਾਂ ਨੂੰ ਅਸੀਂ ਜਾਗਰੂਕ ਕਰ ਸਕੀਏ ਕਿ ਸਰਕਾਰ ਲਾਰੇਬਾਜ਼ ਹੈ ਤੇ ਇਹਨਾਂ ਤੋਂ ਬਚ ਕੇ।
ਘੱਟ ਤਨਖਾਹਾਂ ਤੇ ਕੰਮ ਕਰ ਰਹੇ ਨੇ, ਉਹਨਾਂ ਵਾਸਤੇ ਇਹ ਵਾਲਾ ਧਰਨਾ ਜ਼ਰੂਰੀ ਹੈ, ਤਾਂ ਕਿ ਉਹਨਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚ ਸਕੇ।
ਜੇ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤੇ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਜੇ ਇਨ ਕੇਸ ਸਰਕਾਰ ਸਾਡੀ ਇਹ ਵਾਲਾ ਧਰਨਾ ਪ੍ਰਵਾਨ ਨਹੀਂ ਕਰਦੀ, ਤਾਂ ਕੋਸ਼ਿਸ਼ ਕਰਾਂਗੇ ਕਿ ਸਾਡੀ ਆਵਾਜ਼ ਉੱਥੇ ਤੱਕ ਪਹੁੰਚੇ। ਲੁਧਿਆਣੇ ਅਸੀਂ ਪੰਦਰਾਂ ਤਰੀਕ ਨੂੰ ਜੀ ਇੱਕ ਰੋਸ ਰੈਲੀ ਜ਼ਰੂਰ ਕਰਾਂਗੇ।
ਧੰਨਵਾਦ।